ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਝੋਨੇ ਦੇ ਵਿੱਚ, ਬਾਸਮਤੀ ਦੇ ਵਿੱਚ ਕੀੜੇ ਮਕੌੜੇ, ਬਿਮਾਰੀ, ਸਪਰੇਅ ਬਾਰੇ ਆਪਣੀ ਇਸ ਸੀਜ਼ਨ ਦੀ ਆਪਾਂ ਤਕਰੀਬਨ ਤਕਰੀਬਨ ਲਾਸਟ ਵੀਡੀਓ ਪਾ ਰਹੇ ਹਾਂ। ਇਹ ਤੋਂ ਬਿਨਾਂ ਆਪਾਂ ਬੀਜ ਰੱਖਣ ਬਾਰੇ ਕਿ ਆਪਣਾ ਬੀਜ ਆਪਾਂ ਰੱਖਣਾ ਜਾਂ ਕੋਈ ਲੇਟ ਝੋਨੇ ਬਾਰੇ ਕੋਈ ਇੱਕ ਅੱਧ ਵੀਡੀਓ ਆ ਸਕਦੀ ਹੈ। ਇਹ ਤੋਂ ਬਾਅਦ ਫਿਰ ਆਪਾਂ ਕਣਕ ਬਾਰੇ ਜਿਹੜੀਆਂ ਵੀਡੀਓ ਦੀ ਸਟਾਰਟਿੰਗ ਕਰਨੀ, ਖਾਦਾਂ ਬਾਰੇ, D A P, super, potash, ਜਿਹੜਾ ਖਾਦਾਂ ਬਾਰੇ ਡਿਟੇਲ ਆਪਾਂ ਸ਼ੁਰੂ ਕਰਾਂਗੇ। ਉਹ ਮੈਂ ਤਾਂ ਹੁਣ ਵੀਡੀਓ ਪਾ ਰਿਹਾ ਕਿਉਂਕਿ ਤੁਸੀਂ ਦੇਖੋ ਵੀ ਪਿਛਲੇ ਹਫਤੇ ਵੀ, ਉਦੋਂ ਪਹਿਲਾਂ ਵੀ ਤੇਲੇ ਬਾਰੇ, ਬਲਾਈਟ ਬਾਰੇ ਕਾਫੀ ਕਿਸਾਨ ਵੀਰਾਂ ਨੇ ਪੁੱਛਿਆ। ਮੇਰਾ ਮਕਸਦ ਹੁੰਦਾ ਮੈਂ ਨਾਲ ਦੀ ਨਾਲ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦਾ ਰਹਿੰਦਾ ਅਤੇ ਨਾਲ ਨਾਲ ਤੁਹਾਡੇ ਵਾਸਤੇ ਜਿਹੜੇ ਜੋ ਕੁ ਐਡਵਾਈਜ਼ਰੀ ਜਿੰਨੀ ਕੁ ਸਮਝ ਅਨੁਸਾਰ ਮੇਰੀ ਹੁੰਦੀ ਹੈ, ਜੋ ਸਿਫਾਰਸ਼ਾਂ ਪੀ ਏ ਯੂ ਲੁਧਿਆਣਾ ਦੇ ਅਨੁਸਾਰ ਮੈਂ ਤੁਹਾਨੂੰ ਸਾਂਝੀ ਕਰਦਾ ਰਹਿੰਦਾ। ਤੇਲੇ ਬਾਰੇ ਵੀ ਮੈਂ ਤੁਹਾਡੇ ਨਾਲ ਪਹਿਲਾਂ ਵੀ ਇੱਦੋਂ ਦਸ ਦਿਨ ਪਹਿਲਾਂ, ਬਾਰਾਂ ਪੰਦਰਾਂ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਇਹ ਗੱਲ ਡਿਸਕਸ ਕੀਤੀ ਸੀਗੀ ਕਿ ਜਿਹੜਾ ਟੈਂਪਰੇਚਰ ਆ ਨਾ, ਜਿਹੜਾ ਮੌਸਮ ਆ, ਉਹ ਤੇਲੇ ਵਾਸਤੇ ਜਾਂ ਕੋਈ ਬਹੁਤੀ ਬਿਮਾਰੀ ਵਾਸਤੇ ਫੇਵਰੇਬਲ ਨਹੀਂ ਹੈਗਾ। ਹਾਂ ਠੀਕ ਆ, ਜਿੱਥੇ ਆਪਾਂ ਯੂਰੀਆ ਜ਼ਰੂਰਤ ਤੋਂ ਵੱਧ ਪਾਤੀ, ਪਾਣੀ ਖੜ੍ਹਾ ਰੱਖਿਆ, ਆਪਾਂ ਮਾਹੌਲ ਉਹੋ ਜਿਹਾ ਸਿਰਜ ਦਿੰਦੇ ਹਾਂ, ਉੱਥੇ ਸ਼ੁਰੂਆਤਾਂ ਹੋ ਸਕਦੀਆਂ ਨੇ ਇਹਨਾਂ ਚੀਜ਼ਾਂ ਦੀਆਂ, ਪਰ ਮੌਸਮ ਫੇਵਰੇਬਲ ਨਾ ਹੋਣ ਕਾਰਨ ਆਪਾਂ ਜੇ ਉਹਨਾਂ ਦੌਗੀਆਂ ਦੇ ਵਿੱਚ ਕੰਟਰੋਲ ਕਰ ਲਈਏ ਤਾਂ ਅੱਗੇ ਨਹੀਂ ਵੱਧਦੀਆਂ ਹੁੰਦੀਆਂ। ਜਿਹੜਾ ਹੁਣ ਤੇਲੇ ਬਾਰੇ ਆਪਾਂ ਕਹਿ ਲਈਏ, ਦਸ ਦਸ ਦਿਨ ਰਹਿੰਦੇ, ਪੰਦਰਾਂ ਪੰਦਰਾਂ ਦਿਨ ਰਹਿੰਦੇ, ਵੀਹ ਵੀਹ ਦਿਨ ਰਹਿੰਦੇ ਆ ਝੋਨਾ ਵੱਢਣ 'ਚ ਜਾਂ ਪੱਚੀ ਦਿਨ ਰਹਿੰਦੇ, ਕਿਸਾਨ ਵੀਰ ਸਿਸਟੈਮਿਕ ਅਤੇ ਮਹਿੰਗੀਆਂ ਕਈ ਕੀਟਨਾਸ਼ਕ, ਕਈ ਕਿਸਾਨ ਵੀਰ ਨੇ, ਬਹੁਤ ਸਾਰੇ ਕਿਸਾਨ ਵੀਰਾਂ ਨੂੰ ਤਾਂ ਇਹ ਸਮਝ ਲੱਗ ਗਈ ਆ ਅਤੇ ਉਹ ਇਸ ਚੀਜ਼ ਨੂੰ ਅਵੋਇਡ ਕਰਦੇ ਆ ਕਿ ਆਪਾਂ ਨੂੰ ਹੁਣ ਸਪਰੇਅ ਦੀ ਜ਼ਰੂਰਤ ਨਹੀਂ ਹੈਗੀ। ਕੋਈ ਇੱਕ ਕਿਸਾਨ ਵੀਰ ਮਤਲਬ ਇਸ ਚੀਜ਼ ਦੇ ਡਰੋਂ ਕਿ ਵੱਧ ਨਾ ਜਾਵੇ, ਖਰਾਬ ਨਾ ਹੋ ਜਾਵੇ। ਦੇਖੋ, ਜਿਹੜੀ ਕੋਈ ਜਿਵੇਂ ਤੇਲਾ ਨਾ, ਜਦੋਂ ਇਹਦਾ ਟੈਂ ਮੌਸਮ ਫੇਵਰੇਬਲ ਹੁੰਦਾ, ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਹੋਇਆ ਸੀਗਾ, ਜਦੋਂ ਆਊਟਬ੍ਰੇਕ ਹੁੰਦੀ ਆ ਨਾ, ਅਤੇ ਫਿਰ ਦੇਖ ਲਓ ਵੀ ਆਪਾਂ ਉਦੋਂ ਕੀਟਨਾਸ਼ਕ ਅਤੇ ਕੀ ਮਿੱਟੀ ਦਾ ਤੇਲ ਅਤੇ ਕੀ ਡੀਜ਼ਲ ਰਲਾ ਰਲਾ ਕੇ ਥੱਲੇ ਮੁੱਢਾਂ 'ਚ ਉੱਪਰ ਸਪਰੇਅ, ਉਨੀ ਹੀ ਪਾਪੂਲੇਸ਼ਨ ਫਿਰ ਵੱਧ ਜਾਂਦੀ ਸੀ। ਆਊਟਬ੍ਰੇਕ ਜਿਹੜੀ ਹੁੰਦੀ ਉਹ ਹੋਰ ਚੀਜ਼ ਹੁੰਦੀ, ਜਿਹੜੀ ਪਾਪੂਲੇਸ਼ਨ ਵਧਣੀ ਅਤੇ ਉਹਨੂੰ ਆਪਾਂ ਸਮੇਂ ਸਿਰ ਕੰਟਰੋਲ ਕਰ ਲੈਣਾ, ਉਹ ਹੋਰ ਚੀਜ਼ ਹੁੰਦੀ ਆ। ਸੋਸ਼ਲ ਮੀਡੀਆ ਕਰਕੇ ਹਊਆ ਵਗੈਰਾ ਵੱਧ ਬਣ ਜਾਂਦਾ, ਜਾਂ ਕੋਈ ਵਿੱਚੇ ਜਿਹੜੇ ਮਾਰਕੀਟਿੰਗ ਕਰਨ ਵਾਲੇ ਦਵਾਈਆਂ ਵਾਲੇ ਵਿੱਚੇ ਉਹ ਨੱਪੀ ਆਉਂਦੇ ਕਿੱਲੀ ਕਿ ਕਰ ਦਿਓ ਸਪਰੇਅ। ਸੋ ਮੇਰੀ ਬੇਨਤੀ ਹੁਣ ਫੇਰ ਹੈ, ਅੱਜ ਟੈਂਪਰੇਚਰ ਹੈਗਾ ਚੌਂਤੀ, ਅੱਜ ਤਰੀਕ ਹੈਗੀ ਆ ਉਨੱਤੀ ਸਤੰਬਰ ਦੋ ਹਜ਼ਾਰ ਚੌਵੀ। ਕੱਲ੍ਹ ਨੂੰ ਟੈਂਪਰੇਚਰ ਜਾ ਵੜਨਾ ਛੱਤੀ, ਪਰਸੋਂ ਜਾ ਵੜਨਾ ਅਠੱਤੀ, ਫਿਰ ਅਠੱਤੀ ਸੈਂਤੀ, ਅਠੱਤੀ ਸੈਂਤੀ, ਇਸ ਤਰ੍ਹਾਂ ਤਾਪਮਾਨ ਰਹਿਣਾ ਆਉਂਦਾ ਹਫ਼ਤਾ ਦਸ ਦਿਨ। ਜੇ ਕੋਈ ਅਚਾਨਕ ਤਬਦੀਲੀ ਮੌਸਮ 'ਚ ਆਏ ਤਾਂ ਕੀ ਕਹਿਣਾ। ਇਹ ਤਾਪਮਾਨ ਇੱਕਦਮ ਤੇਲਾ ਵਧਣ ਦੀ ਪਾਪੂਲੇਸ਼ਨ ਵਾਸਤੇ, ਪਾਪੂਲੇਸ਼ਨ ਵਧਣ ਵਾਸਤੇ ਬਿਲਕੁਲ ਫੇਵਰੇਬਲ ਨਹੀਂ ਹੈ, ਬਿਲਕੁਲ ਅਨੁਕੂਲ ਨਹੀਂ ਹੈਗਾ।
ਠੀਕ ਹੈ, ਤੁਹਾਡੇ ਜਿੱਥੇ ਤੁਸੀਂ ਜ਼ਰੂਰਤ ਤੋਂ ਜ਼ਿਆਦਾ ਯੂਰੀਆ ਪਈ ਹੈ ਜਾਂ ਹੁੰਮਸ ਭਰਿਆ ਮਾਹੌਲ ਰਹਿੰਦਾ ਜਾਂ ਕੋਈ ਜ਼ਿਆਦਾ ਪਤਰਾਲ ਵੱਧ ਗਿਆ ਝੋਨੇ ਦਾ ਜਾਂ ਬਾਸਮਤੀ 'ਚ ਆਪਾਂ ਯੂਰੀਆ ਵੱਧ ਪਾ ਤੀ, ਦੌਗੀਆਂ 'ਚ, ਛਾਂ ਵਾਲੇ ਥਾਵਾਂ, ਜਿੱਧਰਲੇ ਪਾਸੇ ਘਾਹ ਖਾਲ ਵੱਟਾਂ ਬੰਨੇ 'ਤੇ ਨਦੀਨ ਵੱਧ ਆ, ਉੱਧਰੋਂ ਸ਼ੁਰੂ ਹੋ ਸਕਦਾ। ਤੁਸੀਂ ਉਨੀ ਕੁ ਦੌਗੀ 'ਤੇ ਸਪਰੇਅ ਕਰ ਸਕਦੇ, ਪੰਜ ਸੱਤ ਮੀਟਰ ਗਾਂਹ ਪਿਛਾਂਹ ਉਹਨੂੰ ਕਵਰ ਕਰ ਸਕਦੇ ਆ। ਮੇਰੀ ਸਭ ਤੋਂ ਜ਼ਰੂਰੀ ਬੇਨਤੀ ਹੈ ਕਿ ਜਿੱਥੇ ਤੁਹਾਡਾ ਝੋਨਾ ਤਿੰਨ ਹਫ਼ਤੇ ਰਹਿੰਦੇ ਘੱਟੋ ਘੱਟ, ਬੇਨਤੀ ਹੈ, ਵੈਸੇ ਤਾਂ ਕਈ ਕਈ ਜਿਹੜੇ ਕੀਟਨਾਸ਼ਕ ਨੇ ਉਹਨਾਂ ਦਾ ਜਿਹੜਾ ਪ੍ਰੀ ਹਾਰਵੈਸਟ ਇੰਟਰਵਲ ਆ ਉਹ ਪੈਂਤੀ ਪੈਂਤੀ ਦਿਨ ਦਾ। ਪ੍ਰੀ ਹਾਰ ਹਾਰਵੈਸਟ ਇੰਟਰਵਲ ਕਿ ਇੱਦੋਂ ਪਹਿਲਾਂ ਫਸਲ ਨਹੀਂ ਆਪਾਂ ਵੱਢਣੀ ਇੰਨੇ ਦਿਨ, ਮਤਲਬ ਸਪਰੇਅ ਕਰੀ ਤੋਂ ਇੰਨੇ ਦਿਨ ਬਾਅਦ ਹੀ ਵੱਢਣੀ ਆ। ਕੋਈ ਇੱਕੀ ਦਿਨ ਹੈ, ਕਿਸੇ ਦਾ ਪੱਚੀ ਦਿਨ, ਕਿਸੇ ਦਾ ਪੈਂਤੀ ਦਿਨ। ਮੋਟੀ ਜਿਹੀ ਗੱਲ ਦੱਸ ਦਿੰਦਾ ਕਿ ਤਿੰਨ ਕੁ ਹਫ਼ਤੇ ਰਹਿੰਦੇ ਕੋਈ ਸਪਰੇਅ ਨਾ ਕਰੋ, ਉਹ ਚੀਜ਼ ਦਾ ਰੈਜ਼ੀਡਿਊ ਜਾਂਦਾ। ਫਰਜ਼ ਕਰ ਲਓ ਤੁਸੀਂ ਬਾਸਮਤੀ ਜਾਂ ਝੋਨੇ 'ਚ ਕਰਦੇ, ਉਹਦਾ ਰੈਜ਼ੀਡਿਊ ਰਹਿੰਦਾ ਦਾਣੇ ਦੇ ਵਿੱਚ, ਉਹ ਚੀਜ਼ ਆ ਜਿਹੜੀ ਕੁਆਲਿਟੀ ਖਰਾਬ ਕਰਦੀ ਆ। ਅੱਗੇ ਜਾ ਕੇ ਫਿਰ ਉਹ ਕਿਸੇ ਨੇ ਜਿਹੜੀ ਉਹਨੂੰ ਕੰਜ਼ਿਊਮ ਵੀ ਕਰਨਾ, ਉਹ ਖਾਣੀ ਆ, ਕਿਸੇ ਪ੍ਰੋਡਕਟ ਵਾਸਤੇ ਵਰਤੀ ਜਾਣੀ ਆ ਅਤੇ ਆਪਣਾ ਵੀ ਫਾਲਤੂ ਦਾ ਖਰਚਾ ਹੁੰਦਾ। ਜਦੋਂ ਦਾਣਾ ਬਣ ਗਿਆ, ਜਦੋਂ ਦੋਧਾ ਭਰਦਾ, ਉਸ ਟਾਈਮ 'ਤੇ ਆਪਣਾ ਰਿਸਕ ਹੁੰਦਾ। ਜਦੋਂ ਦਾਣਾ ਸਖਤ ਹੋਣ ਲੱਗ ਪਿਆ, ਜਦੋਂ ਡਫ ਸਟੇਜ ਆ ਗਈ, soft dough, hard dough stage, ਜਦੋਂ ਤੁਹਾਡੇ ਪੰਦਰਾਂ ਦਿਨ ਫਰਜ਼ ਕਰ ਲਓ ਰਹਿ ਗਏ, ਉਦੋਂ ਬਾਅਦ ਤਾਂ ਖੋਆ ਸਖਤ ਹੋਣਾ ਹੁੰਦਾ, ਖੋਆ ਨਿਕਲਿਆ ਆ ਅਤੇ ਆਪਾਂ ਇਹ ਤੋਂ ਬਾਅਦ ਫਿਰ ਨੁਕਸਾਨ ਆਪਣਾ ਕੀ ਹੋਊਗਾ? ਹੌਲੀ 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 ਜਿਹੜੀ ਉਹਨੇ ਸੈਨੀਸੈਂਸ ਕਰ ਲੈਣੀ ਆ, ਦਾਣਾ ਪੂਰਾ ਸਖਤ ਹੋ ਜਾਣਾ। ਦਾਣਾ ਉਸ ਟਾਈਮ ਵੀ ਸਖਤ ਹੁੰਦਾ ਪਰ ਉਹ ਕੜਕ ਨਹੀਂ ਕਰਦਾ ਹੁੰਦਾ। ਸਤਾਰਾਂ ਪਰਸੈਂਟ ਨਮੀ ਨਹੀਂ ਹੁੰਦੀ, ਆਪਾਂ ਸਤਾਰਾਂ 'ਤੇ ਲਿਆ ਕੇ ਉਹਨੂੰ ਵੱਢ ਲੈਣਾ ਅਤੇ ਉਦੋਂ ਬਾਅਦ ਆਪਾਂ ਫਿਰ ਸਪਰੇਅ ਕਰਕੇ ਲੈਣਾ ਕੀ ਹੈ? ਜਦੋਂ ਆਪਣਾ ਵੀਹ ਦਿਨ, ਪੰਦਰਾਂ ਦਿਨ ਰਹਿੰਦੇ, ਅਠਾਰਾਂ ਦਿਨ ਰਹਿੰਦੇ, ਫਸਲ ਆਪਣੀ ਤਿਆਰ ਹੈ, ਪਰਮਾਤਮਾ ਦੀ ਕਿਰਪਾ, ਮੌਸਮ ਵੀ ਠੀਕ ਹੈ ਅਤੇ ਆਉਂਦੇ ਦਿਨਾਂ 'ਚ ਜਿਹੜੀ ਹਵਾ ਉਹ ਅੱਠ ਤੋਂ ਦਸ, ਬਾਰਾਂ, ਪੰਦਰਾਂ ਕਿਲੋਮੀਟਰ ਦੀ ਸਪੀਡ ਨਾਲ ਡੇਲੀ ਚੱਲੂਗੀ, ਥੋੜ੍ਹੀ ਥੋੜ੍ਹੀ ਰੁਕਦੀ ਵੀ ਰਹਿਣੀ ਆ। ਟੈਂਪਰੇਚਰ ਆ ਜਿਹੜਾ ਤੁਹਾਡਾ ਹਜੇ ਅਪ ਹੀ ਜਾਣਾ, ਕੋਈ ਪੈਂਤੀ ਤੋਂ ਥੱਲੇ, ਚੌਂਤੀ ਤੋਂ ਥੱਲੇ ਜਾਣ ਦੀ ਸੰਭਾਵਨਾ ਨਹੀਂ ਮੈਕਸੀਮਮ, ਅਤੇ ਇਹ ਆਪਣੇ ਜਿਹੜੇ ਹੈਗੇ ਇਸ ਟਾਈਮ ਫਾਇਦੇ 'ਚ ਆ। ਪਰ ਜਿੱਥੇ ਝੋਨੇ ਅਜੇ ਕੋਈ ਲੇਟ ਆ, ਕੋਈ ਨਸਾਰੇ 'ਚ ਆ ਜਾਂ ਹੋਰ ਆ, ਉੱਥੇ ਥੋੜ੍ਹਾ ਜਿਹਾ ਤੁਸੀਂ ਐਨ ਪੀ ਕੇ ਜਾਂ ਪਾਣੀ ਵਾਲੇ ਸੰਬੰਧ ਤੋਂ ਖਿਆਲ ਰੱਖਿਓ, ਕਿਉਂਕਿ ਜਿਹੜਾ ਇਹ ਉੱਚ ਤਾਪਮਾਨ ਰਿਹਾ ਨਾ, ਇਹ ਦੂਸਰੇ ਪਾਸੇ ਵੀ ਥੋੜ੍ਹਾ ਬਹੁਤਾ ਪ੍ਰਭਾਵ ਦਿਖਾਊਗਾ। ਓਵਰਆਲ ਕੰਡੀਸ਼ਨ ਆ ਜਿਹੜੀ ਫਸਲ ਦੀ ਠੀਕ ਆ, ਇਸ ਟਾਈਮ ਕਿਸੇ ਕਿਸਮ ਦੀ ਜ਼ਰੂਰਤ ਨਹੀਂ। ਆਪਾਂ ਪਰਮਾਤਮਾ ਦਾ ਓਟ ਆਸਰਾ ਲਈਏ ਅਤੇ ਫਸਲ ਵੱਢਣ ਦੀ ਤਿਆਰੀ ਕਰੀਏ। ਬਾਬਾ ਜੀ ਮਿਹਰ ਕਰਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ।